ਦੋਸਤੋ, ਤੁਹਾਡੇ ਕੋਲ ਜਿਹੜਾ ਮੋਬਾਈਲ ਫੋਨ ਹੈ, ਕਿਤੇ ਇਹ ਚੋਰੀ ਦਾ ਤਾਂ ਨਹੀਂ? ਕੀ ਤੁਸੀਂ ਇਹ ਜਾਣਨਾ ਚਾਹੁੰਦੇ ਹੋ? ਜੇਕਰ ਤੁਸੀਂ ਇਹ ਜਾਣਨਾ ਚਾਹੁੰਦੇ ਹੋ ਤਾਂ ਫਿਰ ਇਹ ਵੀਡੀਓ ਤੁਹਾਡੇ ਲਈ ਹੈ। ਸਤਿ ਸ੍ਰੀ ਅਕਾਲ ਜੀ, BAI G PUNJABI ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਹਾਂ avtarsinghkamboj। ਦੋਸਤੋ, ਜੇਕਰ ਤੁਹਾਡਾ ਮੋਬਾਇਲ ਫੋਨ ਚੋਰੀ ਦਾ ਹੋਵੇ ਤਾਂ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਨਾ ਕੋਈ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਤਾਂ ਫਿਰ ਇਹ ਜਾਣਨਾ ਵੀ ਜ਼ਰੂਰੀ ਹੈਗਾ ਸਾਰਿਆਂ ਦੇ ਲਈ ਕਿ ਕੀ ਉਹਨਾਂ ਦਾ ਮੋਬਾਈਲ ਚੋਰੀ ਦਾ ਤਾਂ ਨਹੀਂ ਹੈਗਾ। ਅੱਜ ਦੀ ਇਹ ਵੀਡੀਓ ਵੀ ਬਹੁਤ ਹੀ ਇੰਟਰਸਟਿੰਗ ਹੋਵੇਗੀ ਦੋਸਤੋ, ਤਾਂ ਫਿਰ ਇਸ ਨੂੰ ਲਾਈਕ ਅਤੇ ਸ਼ੇਅਰ ਕਰਨਾ ਤਾਂ ਬਣਦਾ ਹੈ। ਜਿਹੜਾ ਤਰੀਕਾ ਤੁਹਾਨੂੰ ਮੈਂ ਦੱਸਣ ਜਾ ਰਿਹਾ ਹਾਂ, ਬਿਲਕੁਲ ਨਵਾਂ ਤਰੀਕਾ ਹੈ। ਇਸ ਦੇ ਨਾਲ ਤੁਸੀਂ ਆਪਣਾ ਮੋਬਾਇਲ ਫੋਨ ਤਾਂ ਪਤਾ ਕਰ ਹੀ ਸਕਦੇ ਹੋ ਕਿ ਚੋਰੀ ਦਾ ਹੈਗਾ ਕਿ ਨਹੀਂ ਹੈਗਾ, ਤੁਸੀਂ ਦੂਸਰੇ ਕਿਸੇ ਦਾ ਮੋਬਾਈਲ ਵੀ ਪਤਾ ਕਰ ਸਕਦੇ ਹੋ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਤੁਹਾਡਾ ਟ੍ਰਿਕ ਸਾਰੀ ਜ਼ਿੰਦਗੀ ਕੰਮ ਆਊਗਾ। ਅਤੇ ਹਾਂ, ਖਾਸ ਕਰਕੇ ਇੱਕ ਜਗ੍ਹਾ ਹੋਰ ਕੰਮ ਆਊਗਾ, ਉਹ ਕਿਹੜੀ ਹੈ? ਪਹਿਲਾਂ ਦੱਸੋ, ਵੀਡੀਓ ਲਾਈਕ ਅਤੇ ਸ਼ੇਅਰ ਕੀਤੀ ਕਿ ਨਹੀਂ? ਜੇ ਨਹੀਂ ਕੀਤੀ ਤਾਂ ਇੱਕ ਵਾਰੀ ਦੱਬ ਕੇ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ। ਜੀ ਹਾਂ ਦੋਸਤੋ, ਇਹ ਸਾਰੀ ਜ਼ਿੰਦਗੀ ਤੁਹਾਡੇ ਤਰੀਕਾ ਕੰਮ ਆਉਂਦਾ ਰਹੇਗਾ ਅਤੇ ਖਾਸ ਕਰਕੇ ਜੇਕਰ ਤੁਸੀਂ ਕੋਈ ਸੈਕਿੰਡ ਹੈਂਡ ਫੋਨ ਖਰੀਦਣਾ ਹੋਵੇ ਜਾਂ ਫਿਰ ਕੋਈ ਭਵਿੱਖ ਦੇ ਵਿੱਚ ਨਵਾਂ ਫੋਨ ਖਰੀਦਣਾ ਹੈ ਤਾਂ ਉਸ ਵਕਤ ਵੀ ਇਹ ਤਰੀਕਾ ਤੁਹਾਡੇ ਕੰਮ ਆਵੇਗਾ। ਫੋਨ ਨੂੰ ਖਰੀਦਣ ਤੋਂ ਪਹਿਲਾਂ ਇੱਕ ਵਾਰੀ ਚੈੱਕ ਜ਼ਰੂਰ ਕਰ ਲਿਓ ਇਸ ਤਰੀਕੇ ਦੇ ਨਾਲ ਕਿ ਕਿਤੇ ਉਹ ਮੋਬਾਇਲ ਫੋਨ ਚੋਰੀ ਦਾ ਨਾ ਹੋਵੇ। ਤਾਂ ਆਓ ਫਿਰ ਉਸ ਤਰੀਕੇ ਵੱਲ ਚੱਲਦੇ ਹਾਂ ਕਿ ਤੁਸੀਂ ਇਸ ਨੂੰ ਚੈੱਕ ਕਿਵੇਂ ਕਰਨਾ ਹੈ। ਹੁਣ ਤੁਸੀਂ ਜਿਹੜੇ ਮੋਬਾਇਲ ਫੋਨ ਨੂੰ ਚੈੱਕ ਕਰਨਾ ਜਾਂ ਆਪਣੇ ਮੋਬਾਇਲ ਫੋਨ ਨੂੰ ਚੈੱਕ ਕਰਨਾ ਹੈ, ਪਹਿਲਾਂ ਤਾਂ ਤੁਹਾਨੂੰ ਉਸਦਾ I M E I number ਪਤਾ ਹੋਣਾ ਚਾਹੀਦਾ ਹੈ। ਹੁਣ ਇਹ ਪਤਾ ਕਿੱਦਾਂ ਕੀਤਾ ਜਾ ਸਕਦਾ ਹੈ? ਤੁਸੀਂ ਆਪਣੇ ਮੋਬਾਈਲ ਦੀ ਸੈਟਿੰਗ ਦੇ ਵਿੱਚ ਜਾਣਾ ਹੈ। ਸੈਟਿੰਗ ਦੇ ਵਿੱਚ ਜਾਣ ਤੋਂ ਇਹਨਾਂ ਆਪਸ਼ਨਾਂ ਦੇ ਵਿੱਚ ਇੱਕ ਅਬਾਊਟ ਡਿਵਾਈਸ ਵਾਲੀ ਆਪਸ਼ਨ ਹੋਵੇਗੀ। ਤੁਸੀਂ ਅਬਾਊਟ ਡਿਵਾਈਸ ਵਾਲੀ ਆਪਸ਼ਨ ਦੇ ਉੱਪਰ ਚਲੇ ਜਾਣਾ ਅਤੇ ਆਪਣੇ ਮੋਬਾਈਲ ਦਾ I M I number ਨੂੰ ਦੇਖਣ ਦੇ ਲਈ ਸਟੇਟਸ ਦੇ ਉੱਪਰ ਤੁਹਾਨੂੰ ਜਾਣਾ ਪਵੇਗਾ। ਸਟੇਟਸ ਦੇ ਉੱਪਰ ਜਦੋਂ ਤੁਸੀਂ ਜਾਓਗੇ ਤਾਂ ਤੁਹਾਨੂੰ ਤੁਹਾਡੇ ਮੋਬਾਈਲ ਫੋਨ ਦੇ, ਜੇਕਰ ਮੋਬਾਈਲ ਫੋਨ ਦੇ ਵਿੱਚ ਦੋ ਸਿੰਮ ਹੈ ਤਾਂ ਦੋਵੇਂ I M E I number, ਜੇਕਰ ਇੱਕ ਹੈ ਤਾਂ ਇੱਕ I M E I number ਤੁਹਾਨੂੰ ਇੱਥੇ ਡਿਸਪਲੇ ਹੋਇਆ ਦਿਖ ਜਾਵੇਗਾ। ਹੁਣ ਤੁਸੀਂ ਕੀ ਕਰਨਾ, ਇਸ ਨੰਬਰ ਨੂੰ ਨੋਟ ਕਰ ਲਓ ਜਾਂ ਇਸ ਨੰਬਰ ਨੂੰ ਕਾਪੀ ਕਰ ਲਓ। ਇੱਕ ਹੋਰ ਤਰੀਕੇ ਦੇ ਨਾਲ ਇਸ ਨੂੰ ਪਤਾ ਕੀਤਾ ਜਾ ਸਕਦਾ, ਤੁਸੀਂ ਸੈਟਿੰਗ ਦੇ ਵਿੱਚ ਜਾਓਗੇ, ਜਦੋਂ ਸੈਟਿੰਗ ਦੇ ਵਿੱਚ ਜਾਣ ਤੇ ਤੁਸੀਂ ਆਪਸ਼ਨਾਂ ਦੇਖਣ ਦੀ ਬਜਾਏ ਉੱਪਰ ਸਰਚ ਦੀ ਆਪਸ਼ਨ ਦੇ ਵਿੱਚ ਤੁਸੀਂ I M E I search ਕਰ ਲੈਣਾ ਹੈਗਾ। ਜਦੋਂ ਤੁਸੀਂ I M E I search ਕਰੋਗੇ ਇੱਥੇ, ਤਾਂ ਇੱਥੇ ਦੋਨੇ ਸਲੋਟਾਂ ਦਾ I M E I number the status ਤੁਹਾਨੂੰ ਨਜ਼ਰ ਆਵੇਗਾ। ਤੁਸੀਂ ਜਿਹੜੇ ਵੀ ਸਲੋਟ ਦਾ ਨੰਬਰ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਦੇਖ ਸਕਦੇ ਹੋ। ਚੋਰੀ ਦਾ ਮੋਬਾਈਲ ਦੇਖਣ ਦੇ ਲਈ ਦੋਸਤੋ ਇੱਕ I M E I number ਹੀ ਬਹੁਤ ਹੈਗਾ। ਵੈਸੇ ਵਧੀਆ ਜੇਕਰ ਦੋਵੇਂ ਚੈੱਕ ਕਰ ਲਏ ਜਾਣ। ਹੁਣ ਜਦੋਂ ਇੱਥੇ ਆ ਕੇ ਆਪਾਂ ਚੈੱਕ ਕਰਦੇ ਹਾਂ ਤਾਂ I M E I slot one ਦੇ ਉੱਪਰ ਜਦੋਂ ਆਪਾਂ ਕਲਿੱਕ ਕਰਾਂਗੇ ਤਾਂ ਉਸ ਦਾ ਨੰਬਰ ਇੱਥੇ ਡਿਸਪਲੇ ਦੇ ਉੱਪਰ ਤੁਹਾਨੂੰ ਸ਼ੋਅ ਹੋ ਜਾਵੇਗਾ। ਹੁਣ ਦੋਸਤੋ, ਇਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ? ਤੁਹਾਨੂੰ I M E I number ਤਾਂ ਪਤਾ ਲੱਗ ਗਿਆ ਮੋਬਾਈਲ ਦਾ। ਹੁਣ ਤੁਸੀਂ ਇੱਕ ਨੰਬਰ ਨੋਟ ਕਰੋ, ਇੱਕ ਚਾਰ ਚਾਰ ਦੋ ਦੋ ਇੱਕ ਸੌ ਚੁਤਾਲੀ ਬਾਈ। ਹੁਣ ਤੁਸੀਂ ਇੱਕ ਸੌ ਚੁਤਾਲੀ ਬਾਈ ਦੇ ਉੱਪਰ ਐਸ ਐਮ ਐਸ ਕਰਨਾ ਹੈਗਾ। ਹੁਣ ਇੱਕ ਸੌ ਚੁਤਾਲੀ ਬਾਈ ਦੇ ਉੱਪਰ ਤੁਸੀਂ ਐਸ ਐਮ ਐਸ ਕੀ ਕਰਨਾ ਹੈ? ਐਸ ਐਮ ਐਸ ਦੇ ਵਿੱਚ ਤੁਸੀਂ ਲਿਖਣਾ ਕੇ ਵਾਈ ਐਮ, ਇੱਕ ਸਪੇਸ ਦੇਣੀ ਹੈ, ਉਸ ਤੋਂ ਬਾਅਦ ਇਹ I M E I number ਪਾ ਦੇਣਾ ਅਤੇ ਇਸ ਨੂੰ ਸੈਂਡ ਕਰ ਦੇਣਾ ਹੈਗਾ। ਜਿਵੇਂ ਹੀ ਤੁਸੀਂ ਇਸ ਨੰਬਰ ਨੂੰ ਸੈਂਡ ਕਰੋਗੇ ਤਾਂ ਫੌਰਨ ਤੁਹਾਡੇ ਮੋਬਾਈਲ ਦੇ ਉੱਪਰ ਇੱਕ ਮੈਸੇਜ ਆ ਜਾਵੇਗਾ ਅਤੇ ਉਸ ਦੇ ਉੱਪਰ I M E I number ਦੁਬਾਰਾ ਉਹੀ ਦੱਸਿਆ ਹੋਵੇਗਾ ਅਤੇ ਉਸ ਫੋਨ ਦੀ ਪੂਰੀ ਜਾਣਕਾਰੀ ਦਿੱਤੀ ਹੋਵੇਗੀ ਅਤੇ ਜੇਕਰ ਉਹ ਫੋਨ ਚੋਰੀ ਦਾ ਹੋਇਆ ਤਾਂ ਜਾਂ ਉਸ ਦੀ ਕੋਈ ਕੰਪਲੇਂਟ ਹੋਈ ਹੋਈ ਹੈ ਤਾਂ ਉਹ ਵੀ ਇੱਥੇ ਤੁਹਾਨੂੰ ਸ਼ੋਅ ਹੋ ਜਾਵੇਗਾ।
ਸੋ ਦੋਸਤੋ, ਹੈ ਨਾ ਬਹੁਤ ਕੰਮ ਦਾ ਤਰੀਕਾ? ਅਤੇ ਜੇਕਰ ਤੁਹਾਨੂੰ ਇਹ ਤਰੀਕਾ ਤੇ ਵੀਡੀਓ ਪਸੰਦ ਆਈ ਅਤੇ ਜੇਕਰ ਤੁਸੀਂ ਹੁਣ ਤੱਕ ਲਾਈਕ ਅਤੇ ਸ਼ੇਅਰ ਨਹੀਂ ਕੀਤੀ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਇੱਕ ਵਾਰੀ ਸ਼ੇਅਰ ਜ਼ਰੂਰ ਕਰ ਲਓ। ਅਤੇ ਜੇਕਰ ਤੁਸੀਂ Bai G Punjabi ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ Bai G Punjabi ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ ਦੋਸਤੋ। ਧੰਨਵਾਦ ਦੋਸਤੋ, ਫਿਰ ਮਿਲਾਂਗੇ।